ਕਦਮ ਤੀਜਾ, ਪਾਓ। ਲੀਸਾ ਨਿਕੋਲਸ ਕਹਿੰਦੀ ਹੈ, ਪ੍ਰਕਿਰਿਆ ਦਾ ਤੀਜਾ ਅਤੇ ਅੰਤਿਮ ਕਦਮ ਹੈ ਪਾਉਣਾ। ਇਸ ਦੇ ਬਾਰੇ ਚੰਗੀਆਂ ਭਾਵਨਾਵਾਂ ਮਹਿਸੂਸ ਕਰੋ। ਉਸੇ ਤਰ੍ਹਾਂ ਮਹਿਸੂਸ ਕਰੋ ਜਿਵੇਂ ਤੁਸੀਂ ਉਸ ਚੀਜ਼ ਨੂੰ ਪਾਉਣ ਤੋਂ ਬਾਅਦ ਮਹਿਸੂਸ ਕਰੋਗੇ। ਇਸ ਨੂੰ ਹੁਣੇ ਹੀ ਮਹਿਸੂਸ ਕਰੋ। ਮਾਰਸੀ ਸਿਮਾਫ ਕਹਿੰਦੇ ਹੈ, ਇਸ ਪ੍ਰਕਿਰਿਆ 'ਚ ਚੰਗਾ ਮਹਿਸੂਸ ਕਰਨਾ ਤੇ ਖੁਸ਼ ਰਹਿਣਾ ਮਹੱਤਵਪੂਰਨ ਹੈ, ਕਿਉਂਕਿ ਚੰਗਾ ਮਹਿਸੂਸ ਕਰਨ ਵੇਲੇ ਤੁਸੀਂ ਆਪਣੇ ਆਪ ਨੂੰ ਉਸੇ ਫ੍ਰੀਕੁਐਂਸੀ 'ਤੇ ਰੱਖ ਰਹੇ ਹੋ ਜਿਸ 'ਤੇ ਤੁਹਾਡੀ ਮਨਚਾਹੀ ਚੀਜ਼ ਹੈ। ਮਾਈਕਲ ਬੈਕਵਿਥ: ਇਹ ਬ੍ਰਹਿਮੰਡ ਭਾਵਨਾਵਾਂ ਤੋਂ ਸੰਚਾਲਿਤ ਹੈ। ਜੇਕਰ ਤੁਸੀਂ ਸਿਰਫ਼ ਬੌਧਿਕ ਤੌਰ 'ਤੇ ਕਿਸੇ ਚੀਜ਼ 'ਚ ਯਕੀਨ ਕਰਦੇ ਹੋ, ਲੇਕਿਨ ਤੁਹਾਡੇ ਮਨ 'ਚ ਉਸ ਦੀ ਭਾਵਨਾ ਨਹੀਂ ਹੈ, ਤਾਂ ਹੋ ਸਕਦਾ ਹੈ ਕਿ ਤੁਹਾਡੇ ਬੁਲਾਵੇ 'ਚ ਇੰਨੀ ਸ਼ਕਤੀ ਨਾ ਹੋਵੇ ਕਿ ਤੁਸੀਂ ਆਪਣੀ ਮਨਚਾਹੀ ਚੀਜ਼ ਨੂੰ ਆਪਣੇ 'ਚ ਸਾਕਾਰ ਕਰ ਸਕੋ। ਤੁਹਾਨੂੰ ਇਸ ਨੂੰ ਮਹਿਸੂਸ ਕਰਨਾ ਹੁੰਦਾ ਹੈ। ਇੱਕ ਵਾਰੀ ਮੰਗੋ, ਫਿਰ ਯਕੀਨ ਕਰੋ ਕਿ ਤੁਸੀਂ ਉਸ ਨੂੰ ਪਾ ਚੁੱਕੇ ਹੋ ਅਤੇ ਫਿਰ ਚੰਗਾ ਮਹਿਸੂਸ ਕਰੋ ਤਾਂ ਕਿ ਉਹ ਚੀਜ਼ ਤੁਹਾਨੂੰ ਬਹੁਤ ਜਲਦੀ ਮਿਲ ਸਕੇ। ਤਾਂ ਤੁਸੀਂ ਪਾਉਣ ਦੀ ਫ੍ਰੀਕੁਐਂਸੀ 'ਤੇ ਹੋ। ਤੁਸੀਂ ਸਾਰੀਆਂ ਚੰਗੀਆਂ ਚੀਜ਼ਾਂ ਨੂੰ ਆਪਣੇ ਵੱਲ ਲਿਆਉਣ ਦੀ ਫ੍ਰੀਕੁਐਂਸੀ 'ਤੇ ਹੋ ਅਤੇ ਤੁਹਾਨੂੰ ਮੰਗੀਆਂ ਹੋਈਆਂ ਚੀਜ਼ਾਂ ਮਿਲ ਜਾਣਗੀਆਂ। ਜ਼ਾਹਿਰ ਹੈ, ਤੁਸੀਂ ਸਿਰਫ਼ ਉਹੀ ਚੀਜ਼ ਮੰਗੋਗੇ ਜਿਸ ਦੇ ਮਿਲਣ 'ਤੇ ਤੁਹਾਨੂੰ ਚੰਗਾ ਮਹਿਸੂਸ ਹੋਵੇਗਾ। ਇਹ ਸਹੀ ਹੈ ਜਾਂ ਗਲਤ? ਇਹ ਬਿਲਕੁਲ ਸਹੀ ਹੈ। ਇਸ ਲਈ ਜੇਕਰ ਤੁਸੀਂ ਆਪਣੇ ਆਪ ਨੂੰ ਚੰਗਾ ਮਹਿਸੂਸ ਕਰਨ ਦੀ ਫ੍ਰੀਕੁਐਂਸੀ 'ਤੇ ਲੈ ਆਉਂਦੇ ਹੋ ਤਾਂ ਤੁਸੀਂ ਉਸ ਨੂੰ ਪਾ ਸਕੋਗੇ। ਖੁਦ ਨੂੰ ਉਸ ਫ੍ਰੀਕੁਐਂਸੀ ਤੱਕ ਪਹੁੰਚਾਉਣ ਦਾ ਇੱਕ ਤੇਜ਼ ਤਰੀਕਾ ਇਹ ਕਹਿਣਾ ਹੈ, ਮੈਂ ਇਸ ਨੂੰ ਹੁਣੇ ਪਾ ਰਿਹਾ ਹਾਂ। ਮੈਨੂੰ ਆਪਣੇ ਜੀਵਨ 'ਚ ਤਮਾਮ ਚੰਗੀਆਂ ਚੀਜ਼ਾਂ ਇਸੇ ਵੇਲੇ ਮਿਲ ਰਹੀਆਂ ਹਨ। ਇੱਥੇ ਆਪਣੀਆਂ ਇੱਛਾਵਾਂ ਭਰ ਲਓ, ਇਸੇ ਵੇਲੇ ਪਾ ਰਿਹਾ ਹਾਂ, ਅਤੇ ਮਿਲਣ ਦੀ ਭਾਵਨਾ ਨੂੰ ਸੱਚਮੁੱਚ ਮਹਿਸੂਸ ਕਰੋ। ਇਸ ਤਰ੍ਹਾਂ ਮਹਿਸੂਸ ਕਰੋ ਜਿਵੇਂ ਤੁਸੀਂ ਉਸ ਚੀਜ਼ ਨੂੰ ਹਕੀਕਤ ਪਾ ਲਿਆ ਹੋਵੇ। ਮੇਰੀ ਇੱਕ ਪਿਆਰੀ ਮਿੱਤਰ ਮਰਸੀ ਵਿੱਚ ਜ਼ਬਰਦਸਤ ਕਲਪਨਾਸ਼ੀਲਤਾ ਹੈ। ਉਹ ਹਰ ਚੀਜ਼ ਮਹਿਸੂਸ ਕਰਦੀ ਹੈ। ਉਹ ਮਹਿਸੂਸ ਕਰਦੀ ਹੈ ਕਿ ਮਨਚਾਹੀ ਤੇ ਮੰਗੀ ਹੋਈ ਚੀਜ਼ ਮਿਲਣ 'ਤੇ ਉਸ ਨੂੰ ਕਿੰਜ ਮਹਿਸੂਸ ਹੋਵੇਗਾ। ਉਹ ਹਰ ਚੀਜ਼ ਨੂੰ ਸੱਚਮੁੱਚ ਮਹਿਸੂਸ ਕਰਦੀ ਹੈ। ਉਹ ਇਸ ਮਾਮਲੇ 'ਚ ਨਹੀਂ ਉਲਝਦੀ ਕਿ ਉਹ ਚੀਜ਼ ਉਸ ਨੂੰ ਕਿਵੇਂ, ਕਦੋਂ ਜਾਂ ਕਿੱਥੇ ਮਿਲੇਗੀ। ਉਹ ਤਾਂ ਬਸ ਉਸ ਨੂੰ ਮਹਿਸੂਸ ਕਰਦੀ ਹੈ ਅਤੇ ਫਿਰ ਉਹ ਚੀਜ਼ ਪ੍ਰਗਟ ਹੋ ਜਾਂਦੀ ਹੈ। ਤਾਂ ਇਸੇ ਵੇਲੇ ਚੰਗਾ ਮਹਿਸੂਸ ਕਰੋ। ਬਾਬ ਪ੍ਰੋਕਟਰ ਕਹਿੰਦੇ ਹੈ, ਜਦੋਂ ਤੁਸੀਂ ਕਿਸੇ ਕਲਪਨਾ ਨੂੰ ਹਕੀਕਤ 'ਚ ਬਦਲ ਲੈਂਦੇ ਹੋ ਤਾਂ ਤੁਸੀਂ ਜ਼ਿਆਦਾ ਵੱਡੀਆਂ ਕਲਪਨਾਵਾਂ ਕਰਨ ਦੀ ਸਥਿਤੀ ਵਿੱਚ ਆ ਜਾਂਦੇ ਹੋ ਅਤੇ ਇਹੀ ਸਿਰਜਣਾਤਮਕ ਪ੍ਰਕਿਰਿਆ ਹੈ। ਤੁਸੀਂ ਪ੍ਰਾਰਥਨਾ 'ਚ ਜੋ ਕੁਝ ਵੀ ਮੰਗੋਗੇ, ਯਕੀਨ ਕਰਨ 'ਤੇ ਉਸ ਨੂੰ ਪਾ ਲਵੋਗੇ। ਮੈਥਿਊ ਕਹਿੰਦੇ ਹੈ, ਜਿਹੜੀਆਂ ਵੀ ਚੀਜ਼ਾਂ ਦੀ ਤੁਸੀਂ ਇੱਛਾ ਕਰਦੇ ਹੋ, ਜਦੋਂ ਤੁਸੀਂ ਪ੍ਰਾਰਥਨਾ ਕਰਦੇ ਹੋ ਤੇ ਯਕੀਨ ਕਰਦੇ ਹੋ ਕਿ ਤੁਸੀਂ ਉਹਨਾਂ ਨੂੰ ਪਾ ਲਵੋਗੇ, ਤਾਂ ਤੁਸੀਂ ਉਹਨਾਂ ਨੂੰ ਸੱਚਮੁੱਚ ਹੀ ਪਾ ਲਵੋਗੇ।
ਬੌਬ ਡੋਜ਼ਲ ਕਹਿੰਦੇ ਆ, ਆਕਰਸ਼ਣ ਦਾ ਨਿਯਮ, ਇਸ ਦਾ ਅਧਿਐਨ ਅਤੇ ਅਭਿਆਸ ਬਸ ਇਹ ਅੰਦਾਜ਼ਾ ਲਾਉਣ ਲਈ ਹੈ ਕਿ ਇਸੇ ਵੇਲੇ ਆਪਣੀਆਂ ਮਨਚਾਹੀ ਚੀਜ਼ਾਂ ਪਾਉਣ ਦੀ ਭਾਵਨਾਵਾਂ ਪੈਦਾ ਕਰਨ ਦਾ ਸਭ ਤੋਂ ਵਧੀਆ ਤਰੀਕਾ ਕਿਹੜਾ ਹੈ। ਆਪਣੀ ਮਨਚਾਹੀ ਕਾਰ 'ਚ ਟੈਸਟ ਡਰਾਈਵ 'ਤੇ ਜਾਓ, ਆਪਣੇ ਮਨਚਾਹੇ ਮਕਾਨ ਦੀ ਸ਼ਾਪਿੰਗ 'ਤੇ ਜਾਓ, ਆਪਣੇ ਮਨਭਾਉਂਦੇ ਮਕਾਨ ਅੰਦਰ ਜਾਓ। ਇਸੇ ਵੇਲੇ ਮਨਚਾਹੀ ਚੀਜ਼ ਦਾ ਮਾਲਕ ਬਣਨ ਦੀ ਭਾਵਨਾਵਾਂ ਪੈਦਾ ਕਰਨ ਲਈ ਤੁਹਾਨੂੰ ਜੋ ਕੁਝ ਵੀ ਕਰਨਾ ਪਵੇ, ਕਰੋ ਅਤੇ ਆਪਣੀਆਂ ਭਾਵਨਾਵਾਂ ਨੂੰ ਯਾਦ ਰੱਖੋ। ਇੰਨਾ ਸਾਰਾ ਕਰਨ ਨਾਲ ਤੁਹਾਨੂੰ ਆਪਣੀ ਮਨਚਾਹੀ ਚੀਜ਼ ਸੱਚਮੁੱਚ ਪਾਉਣ 'ਚ ਮਦਦ ਮਿਲੇਗੀ। ਤੁਸੀਂ ਇਸ ਤਰ੍ਹਾਂ ਮਹਿਸੂਸ ਕਰਦੇ ਹੋ ਜਿਵੇਂ ਮਨਚਾਹੀ ਚੀਜ਼ ਤੁਹਾਨੂੰ ਮਿਲ ਚੁੱਕੀ ਹੈ ਅਤੇ ਇਹ ਭਾਵਨਾ ਇੰਨੀ ਸੱਚੀ ਹੁੰਦੀ ਹੈ ਜਿਵੇਂ ਉਹ ਤੁਹਾਡੇ ਕੋਲ ਮੌਜੂਦ ਹੈ, ਤਾਂ ਇਸ ਦਾ ਮਤਲਬ ਇਹ ਹੈ ਕਿ ਤੁਹਾਨੂੰ ਯਕੀਨ ਹੋ ਗਿਆ ਹੈ ਕਿ ਤੁਸੀਂ ਉਸ ਨੂੰ ਪਾ ਚੁੱਕੇ ਹੋ ਅਤੇ ਫਿਰ ਤੁਸੀਂ ਉਸ ਨੂੰ ਪਾ ਲਵੋਗੇ। ਬੌਬ ਡੋਜ਼ਲ ਕਹਿੰਦਾ, ਹੋ ਸਕਦਾ ਹੈ ਕਿ ਤੁਸੀਂ ਜਾਗਣ ਵੇਲੇ ਉਸ ਚੀਜ਼ ਨੂੰ ਮੌਜੂਦ ਦੇਖੋ, ਇਹ ਸੱਚਮੁੱਚ ਸਾਕਾਰ ਹੋ ਚੁੱਕੀ ਹੈ, ਜਾਂ ਫਿਰ ਤੁਹਾਨੂੰ ਅਚਨਚੇਤ ਕੋਈ ਕੰਮ ਕਰਨ ਦੀ ਪ੍ਰੇਰਨਾ ਮਿਲ ਜਾਵੇ। ਤੁਹਾਨੂੰ ਨਿਸ਼ਚਿਤ ਤੌਰ 'ਤੇ ਇਹ ਨਹੀਂ ਕਹਿਣਾ ਚਾਹੀਦਾ, ਦੇਖੋ ਮੈਂ ਇਸ ਨੂੰ ਇਸ ਤਰ੍ਹਾਂ ਕਰ ਸਕਦਾ ਹਾਂ, ਲੇਕਿਨ ਇਹ ਮੈਨੂੰ ਪਸੰਦ ਨਹੀਂ ਹੈ। ਜੇਕਰ ਹਾਲਾਤ ਇਹੀ ਹਨ ਤਾਂ ਤੁਸੀਂ ਸਹੀ ਰਾਹ 'ਤੇ ਨਹੀਂ। ਕਈ ਵਾਰੀ ਕੰਮ ਕਰਨ ਦੀ ਲੋੜ ਵੀ ਹੋਵੇਗੀ, ਲੇਕਿਨ ਜੇਕਰ ਤੁਸੀਂ ਇਸ ਨੂੰ ਉਸੇ ਤਰੀਕੇ ਨਾਲ ਕਰ ਰਹੇ ਹੋ ਜਿਸ ਤਰੀਕੇ ਨਾਲ ਬ੍ਰਹਿਮੰਡ ਇਸ ਨੂੰ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਤਾਂ ਤੁਸੀਂ ਖੁਸ਼ੀ ਦੀ ਭਾਵਨਾਵਾਂ ਮਹਿਸੂਸ ਕਰੋਗੇ, ਤੁਸੀਂ ਉਤਸ਼ਾਹਿਤ ਮਹਿਸੂਸ ਕਰੋਗੇ, ਸਮੇਂ ਜਿਵੇਂ ਰੁਕ ਜਾਵੇਗਾ, ਤੁਸੀਂ ਉਸ ਕੰਮ ਨੂੰ ਬਿਨਾਂ ਥੱਕੇ ਸਾਰਾ ਦਿਨ ਕਰ ਸਕਦੇ ਹੋ। ਕਾਰਜ ਦਾ ਮਤਲਬ ਕਈ ਲੋਕਾਂ ਲਈ ਕੰਮ ਹੋ ਸਕਦਾ ਹੈ, ਲੇਕਿਨ ਪ੍ਰੇਰਿਤ ਕਰਮ ਕਰਮ ਵਰਗਾ ਬਿਲਕੁਲ ਨਹੀਂ ਹੋਵੇਗਾ। ਪ੍ਰੇਰਿਤ ਕਰਮ ਅਤੇ ਕੰਮ ਦੇ ਵਿਚਕਾਰਲਾ ਫਰਕ ਹੈ। ਪ੍ਰੇਰਿਤ ਕਰਮ ਉਹ ਹਨ ਜਦੋਂ ਤੁਸੀਂ ਪਾਉਣ ਲਈ ਕੰਮ ਕਰ ਰਹੇ ਹੋ। ਜੇਕਰ ਤੁਸੀਂ ਉਸ ਚੀਜ਼ ਨੂੰ ਸਾਕਾਰ ਕਰਵਾਉਣ ਲਈ ਕੰਮ ਕਰ ਰਹੇ ਹੋ ਤਾਂ ਤੁਸੀਂ ਪਿੱਛੇ ਨੂੰ ਤਿਲਕ ਗਏ ਹੋ। ਪ੍ਰੇਰਿਤ ਕਰਮ ਯਤਨ ਤੋਂ ਬਗੈਰ ਹੁੰਦਾ ਹੈ ਅਤੇ ਇਸ ਨਾਲ ਅਦਭੁਤ ਮਹਿਸੂਸ ਹੁੰਦਾ ਹੈ ਕਿਉਂਕਿ ਤੁਸੀਂ ਪਾਉਣ ਦੀ ਫ੍ਰੀਕੁਐਂਸੀ 'ਤੇ ਹੁੰਦੇ ਹੋ। ਕਲਪਨਾ ਕਰੋ ਜ਼ਿੰਦਗੀ ਤੇਜ਼ੀ ਨਾਲ ਵਹਿੰਦੀ ਨਦੀ ਹੈ। ਕਿਸੇ ਚੀਜ਼ ਨੂੰ ਸਾਕਾਰ ਕਰਵਾਉਣ ਲਈ ਕੰਮ ਕਰਨ ਵੇਲੇ ਇੰਝ ਮਹਿਸੂਸ ਹੋਵੇਗਾ ਜਿਵੇਂ ਤੁਸੀਂ ਨਦੀ ਦੇ ਵਗਣ ਦੇ ਉਲਟ ਪਾਸੇ ਤਾਰੀ ਲਾ ਰਹੇ ਹੋ। ਇਹ ਮੁਸ਼ਕਲ ਹੋਵੇਗਾ ਅਤੇ ਸੰਘਰਸ਼ ਵਾਂਗ ਲੱਗੇਗਾ। ਦੂਜੇ ਪਾਸੇ ਸ੍ਰਿਸ਼ਟੀ ਤੋਂ ਪਾਉਣ ਲਈ ਕਰਮ ਕਰਨ ਵੇਲੇ ਤੁਹਾਨੂੰ ਇੰਝ ਮਹਿਸੂਸ ਹੋਵੇਗਾ ਜਿਵੇਂ ਤੁਸੀਂ ਨਦੀ ਦੇ ਪ੍ਰਵਾਹ ਨਾਲ ਵਹਿ ਰਹੇ ਹੋ। ਇਹ ਯਤਨ ਬਗੈਰ ਮਹਿਸੂਸ ਹੋਵੇਗਾ। ਇਹ ਪ੍ਰੇਰਿਤ ਕਰਮ ਅਤੇ ਬ੍ਰਹਿਮੰਡ 'ਤੇ ਜ਼ਿੰਦਗੀ ਦੇ ਪ੍ਰਵਾਹ ਨਾਲ ਤਾਰੀ ਲਾਉਣ ਦੀ ਭਾਵਨਾ ਹੈ। ਕਈ ਵਾਰੀ ਤਾਂ ਕਿਸੇ ਚੀਜ਼ ਨੂੰ ਪਾਉਣ ਤੱਕ ਤੁਹਾਨੂੰ ਪਤਾ ਹੀ ਨਹੀਂ ਚੱਲਦਾ ਕਿ ਤੁਸੀਂ ਕਰਮ ਕੀਤਾ ਸੀ, ਕਿਉਂਕਿ ਕਰਮ ਕਰਨ ਵੇਲੇ ਤੁਹਾਨੂੰ ਬਹੁਤ ਵਧੀਆ ਮਹਿਸੂਸ ਹੁੰਦਾ ਹੈ। ਉਦੋਂ ਤੁਸੀਂ ਮੁੜ ਕੇ ਦੇਖੋਗੇ ਅਤੇ ਇਸ ਗੱਲ 'ਤੇ ਹੈਰਾਨ ਹੋਵੋਗੇ।
ਕਿ ਕਿਸ ਤਰ੍ਹਾਂ ਬ੍ਰਹਿਮੰਡ ਤੁਹਾਨੂੰ ਉੱਥੋਂ ਤੱਕ ਲੈ ਕੇ ਗਿਆ ਜਿੱਥੇ ਤੁਸੀਂ ਜਾਣਾ ਚਾਹੁੰਦੇ ਸੀ ਅਤੇ ਉਸ ਚੀਜ਼ ਨੂੰ ਤੁਹਾਡੇ ਵੱਲ ਲੈ ਕੇ ਆਇਆ ਜਿਸ ਨੂੰ ਤੁਸੀਂ ਪਾਉਣਾ ਚਾਹੁੰਦੇ ਸੀ। ਡਾਕਟਰ ਜੋ ਵਿਟਾਲ। ਬ੍ਰਹਿਮੰਡ ਤੇਜ਼ ਗਤੀ ਨੂੰ ਪਸੰਦ ਕਰਦਾ ਹੈ। ਦੇਰ ਨਾ ਕਰੋ, ਦੁਬਾਰਾ ਨਾ ਸੋਚੋ, ਸ਼ੰਕਾ ਨਾ ਕਰੋ। ਜਦੋਂ ਮੌਕਾ ਮੌਜੂਦ ਹੋਵੇ, ਜਦੋਂ ਮਨੋਵੇਗ ਮੌਜੂਦ ਹੋਣ, ਜਦੋਂ ਅੰਦਰੋਂ ਸਹਿਜ ਬੋਧ ਦੀ ਪ੍ਰੇਰਨਾ ਦਾ ਇਸ਼ਾਰਾ ਹੋਵੇ, ਤਾਂ ਤੁਰੰਤ ਕਰਮ ਦਿਓ। ਇਹ ਤੁਹਾਡਾ ਕੰਮ ਹੈ ਅਤੇ ਤੁਹਾਨੂੰ ਬਸ ਇੰਨਾ ਹੀ ਕਰਨਾ ਹੈ। ਆਪਣੀ ਸਹਿਜ ਭਾਵਨਾਵਾਂ 'ਤੇ ਭਰੋਸਾ ਕਰੋ। ਇਹ ਬ੍ਰਹਿਮੰਡ ਦਾ ਇਸ਼ਾਰਾ ਹੈ ਜਿਹੜਾ ਤੁਹਾਨੂੰ ਪ੍ਰੇਰਿਤ ਕਰ ਰਿਹਾ ਹੈ। ਇਹ ਬ੍ਰਹਿਮੰਡ ਦਾ ਇਸ਼ਾਰਾ ਹੈ ਜੋ ਪਾਉਣ ਦੀ ਫਰੀਕੁਐਂਸੀ 'ਤੇ ਤੁਹਾਡੇ ਨਾਲ ਸੰਚਾਰਿਤ ਕਰ ਰਿਹਾ ਹੈ। ਜੇਕਰ ਤੁਹਾਡੇ ਮਨ 'ਚ ਸਹਿਜ ਭਾਵਨਾ ਹੈ ਤਾਂ ਉਸ ਦੀ ਪਾਲਣਾ ਕਰੋ। ਤੁਸੀਂ ਪਾਓਗੇ ਕਿ ਬ੍ਰਹਿਮੰਡ ਚੁੰਬਕ ਵਾਂਗ ਤੁਹਾਨੂੰ ਮੰਗੀਆਂ ਹੋਈਆਂ ਚੀਜ਼ਾਂ ਵੱਲ ਲੈ ਕੇ ਜਾ ਰਿਹਾ ਹੈ। ਮਾਈਕਲ ਬੈਕਵਥ। ਤੁਸੀਂ ਸਿਫਰ ਤੋਂ ਸ਼ੁਰੂ ਕਰ ਸਕਦੇ ਹੋ, ਕਿਉਂਕਿ ਸਿਫਰ ਤੋਂ ਬਿਨਾਂ ਰਾਹ ਵਾਲੀ ਥਾਂ 'ਤੇ ਇੱਕ ਰਾਹ ਬਣਾ ਦਿੱਤੀ ਜਾਵੇਗੀ। ਤੁਹਾਨੂੰ ਸਿਰਫ਼ ਮਨਚਾਹੀ ਚੀਜ਼ ਦੀ ਸਾਕਾਰ ਕਲਪਨਾ ਕਰਨ ਦੀ ਸਮਰੱਥਾ ਦੀ ਲੋੜ ਹੈ। ਮਾਨਵ ਜਾਤੀ ਦੇ ਇਤਿਹਾਸ 'ਚ ਅੱਜ ਤੱਕ ਜਿਹੜੀ ਵੀ ਚੀਜ਼ ਖੋਜੀ ਤੇ ਬਣਾਈ ਗਈ ਹੈ, ਉਹ ਇੱਕ ਵਿਚਾਰ ਨਾਲ ਆਰੰਭ ਹੋਈ ਸੀ। ਉਸ ਇੱਕ ਵਿਚਾਰ ਨਾਲ ਇੱਕ ਰਾਹ ਬਣੀ ਅਤੇ ਉਹ ਚੀਜ਼ ਅਦ੍ਰਿਸ਼ ਤੋਂ ਦ੍ਰਿਸ਼ ਵਿੱਚ ਪ੍ਰਗਟ ਹੋ ਗਈ। ਬੌਬ ਪ੍ਰੋਕਟਰ। ਤੁਸੀਂ ਆਪਣੀ ਲੋੜ ਦੀ ਹਰ ਚੀਜ਼ ਨੂੰ ਆਕਰਸ਼ਿਤ ਕਰ ਲਵੋਗੇ। ਜੇਕਰ ਤੁਹਾਨੂੰ ਪੈਸੇ ਦੀ ਲੋੜ ਹੈ ਤਾਂ ਤੁਸੀਂ ਉਸ ਨੂੰ ਆਕਰਸ਼ਿਤ ਕਰ ਲਵੋਗੇ। ਜੇਕਰ ਤੁਹਾਨੂੰ ਮਿੱਤਰਾਂ ਦੀ ਲੋੜ ਹੈ ਤਾਂ ਤੁਸੀਂ ਉਹਨਾਂ ਨੂੰ ਵੀ ਆਕਰਸ਼ਿਤ ਕਰ ਲਵੋਗੇ। ਜੇਕਰ ਤੁਹਾਨੂੰ ਕਿਸੇ ਖਾਸ ਕਿਤਾਬ ਦੀ ਲੋੜ ਹੈ ਤਾਂ ਤੁਸੀਂ ਉਸ ਨੂੰ ਆਕਰਸ਼ਿਤ ਕਰ ਲਵੋਗੇ। ਪਰ ਤੁਹਾਨੂੰ ਇਸ ਵੱਲ ਧਿਆਨ ਦੇਣਾ ਹੋਵੇਗਾ ਕਿ ਤੁਸੀਂ ਕਿਸ ਨੂੰ ਆਕਰਸ਼ਿਤ ਕਰਨਾ ਚਾਹੁੰਦੇ ਹੋ, ਕਿਉਂਕਿ ਜਦੋਂ ਤੁਸੀਂ ਆਪਣੀ ਮਨਚਾਹੀ ਚੀਜ਼ਾਂ ਦੀਆਂ ਤਸਵੀਰਾਂ ਆਪਣੇ ਦਿਮਾਗ 'ਚ ਰੱਖਦੇ ਹੋ ਤਾਂ ਤੁਸੀਂ ਉਹਨਾਂ ਚੀਜ਼ਾਂ ਵੱਲ ਹੋਰ ਆਕਰਸ਼ਿਤ ਹੋਣ ਲੱਗਦੇ ਹੋ। ਉਹ ਚੀਜ਼ਾਂ ਸੱਚਮੁੱਚ ਤੁਹਾਡੇ ਮਾਧਿਅਮ ਨਾਲ ਸਾਕਾਰ ਹੋ ਜਾਂਦੀਆਂ ਅਤੇ ਹਕੀਕਤ ਵਿੱਚ ਬਦਲ ਜਾਂਦੀਆਂ ਅਤੇ ਇਹ ਆਕਰਸ਼ਣ ਦੇ ਨਿਯਮ ਦੇ ਕਾਰਨ ਹੁੰਦਾ ਹੈ। ਮਾਈਕਲ ਬੈਕਵਥ। ਤੁਹਾਨੂੰ ਸਿਰਫ਼ ਮਨਚਾਹੀ ਚੀਜ਼ਾਂ ਹੀ ਸੋਚਣੀਆਂ ਹੁੰਦੀਆਂ ਹਨ। ਜੈਕ ਕੈਨਫੀਲਡ। ਇਸ ਤਰ੍ਹਾਂ ਸੋਚੋ ਕਿ ਤੁਸੀਂ ਰਾਤ 'ਚ ਕਾਰ ਚਲਾ ਰਹੇ ਹੋ। ਹੈੱਡਲਾਈਟਾਂ ਦੀ ਰੋਸ਼ਨੀ ਸਿਰਫ਼ ਸੌ ਤੋਂ ਦੋ ਸੌ ਫੁੱਟ ਅੱਗੇ ਤੱਕ ਜਾਂਦੀ ਹੈ। ਤੁਸੀਂ ਕੈਲੀਫੋਰਨੀਆ ਤੋਂ ਨਿਊਯਾਰਕ ਤੱਕ ਪੂਰੀ ਰਾਹ ਹਨੇਰੇ 'ਚ ਕਾਰ ਚਲਾ ਸਕਦੇ ਹੋ, ਕਿਉਂਕਿ ਤੁਹਾਨੂੰ ਬਸ ਅਗਲੇ ਦੋ ਸੌ ਫੁੱਟ ਤੱਕ ਹੀ ਦੇਖਣਾ ਹੈ। ਜ਼ਿੰਦਗੀ ਵੀ ਸਾਡੇ ਸਾਹਮਣੇ ਇਸੇ ਤਰ੍ਹਾਂ ਪ੍ਰਗਟ ਹੁੰਦੀ ਹੈ। ਜੇਕਰ ਅਸੀਂ ਬਸ ਇੰਨਾ ਭਰੋਸਾ ਕਰ ਸਕੀਏ ਕਿ ਉਸ ਦੇ ਬਾਅਦ ਅਗਲੇ ਦੋ ਸੌ ਫੁੱਟ ਪ੍ਰਗਟ ਹੋਣਗੇ, ਤਾਂ ਉਸ ਤੋਂ ਬਾਅਦ ਅਗਲੇ ਦੋ ਸੌ ਫੁੱਟ, ਤਾਂ ਇੰਝ ਤੁਹਾਡੀ ਜ਼ਿੰਦਗੀ ਪ੍ਰਗਟ ਹੁੰਦੀ ਰਹੇਗੀ। ਇਹ ਆਖਿਰ ਤੁਹਾਨੂੰ ਮਨਚਾਹੀ ਚੀਜ਼ ਦੀ ਦਿਸ਼ਾ ਵੱਲ ਲੈ ਜਾਵੇਗੀ, ਕਿਉਂਕਿ ਤੁਸੀਂ ਉਸ ਨੂੰ ਸੱਚਮੁੱਚ ਹੀ ਪਾਉਣਾ ਚਾਹੁੰਦੇ ਹੋ।
ਬ੍ਰਹਿਮੰਡ 'ਤੇ ਭਰੋਸਾ ਰੱਖੋ, ਯਕੀਨ ਰੱਖੋ, ਆਸਥਾ ਰੱਖੋ। ਮੈਨੂੰ ਸੱਚਮੁੱਚ ਜ਼ਰਾ ਜਿਹਾ ਵੀ ਅੰਦਾਜ਼ਾ ਨਹੀਂ ਸੀ ਕਿ ਰਹੱਸ ਦੇ ਗਿਆਨ ਨੂੰ ਫਿਲਮ ਦੇ ਪਰਦੇ 'ਤੇ ਕਿਵੇਂ ਉਤਾਰ ਸਕਾਂਗੇ। ਮੈਂ ਬਸ ਭਵਿੱਖ ਦ੍ਰਿਸ਼ਟੀ ਦਾ ਸਿੱਟਾ ਦੇਖਿਆ। ਮੈਂ ਆਪਣੇ ਮਸਤਿਸ਼ਕ 'ਚ ਸਿੱਟੇ ਨੂੰ ਸਪੱਸ਼ਟਤਾ ਨਾਲ ਦੇਖਿਆ। ਮੈਂ ਇਸ ਨੂੰ ਪੂਰੀ ਸਖਤੀ ਨਾਲ ਮਹਿਸੂਸ ਕੀਤਾ ਤੇ the secret ਬਣਾਉਣ 'ਚ ਸਾਨੂੰ ਜਿਸ ਚੀਜ਼ ਦੀ ਲੋੜ ਸੀ, ਉਹ ਹਰ ਚੀਜ਼ ਸਾਡੇ ਕੋਲ ਆ ਗਈ। ਆਸਥਾ ਨਾਲ ਪਹਿਲਾ ਕਦਮ ਚੁੱਕੋ। ਤੁਹਾਨੂੰ ਸਾਰੀ ਪੌੜੀ ਦੇਖਣ ਦੀ ਲੋੜ ਨਹੀਂ, ਬਸ ਪਹਿਲਾ ਕਦਮ ਚੁੱਕ ਲਵੋ। ਪਹਿਲਾ ਕਦਮ ਚੱਕਣਾ ਜ਼ਿੰਦਗੀ ਦਾ ਸਭ ਤੋਂ ਵੱਡਾ ਕਦਮ ਹੁੰਦਾ ਹੈ। ਮਿਹਨਤ ਕਰਦੇ ਰਹੋ, ਭਰੋਸਾ ਰੱਖੋ, ਯਕੀਨ ਰੱਖੋ। ਸਭ ਤੋਂ ਪਹਿਲਾਂ ਮੰਗੋ, ਫਿਰ ਉਸ 'ਤੇ ਯਕੀਨ ਕਰੋ, ਫਿਰ ਉਸ ਨੂੰ ਪਾਓ।